ਬੀਟੇ ਦਾ ਨਾ ਜਾ ਅਮਰਤਪਾਲ ਸਿੰਘ ਜੀ ਤੇ 8 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਵੇਸ ਤੇ ਗਿਆ ਸੀ ਇੰਗਲੈਂਡ ਤੇ ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਹੀ ਉਹਨਾਂ ਨੇ ਦਾਖਲ ਦੁਸ਼ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11 12 ਵਜੇ ਕੀ ਡੈਥ ਹੋ ਗਈ ਆ ਇਹ ਸਾਰਾ ਨਿਸ਼ਾਨਾ ਉਹ ਮੈਂ ਕਿਹਾ ਕਿ ਉਹ ਮੈਂ ਹੈਂਡਲ ਕਰ ਰਿਹਾ ਹਾਂ ਤਾਂ ਕਰਦਾ ਚੈਨ ਰੱਖਦਾ ਉਹਨੇ ਜਦੋਂ ਇਹ ਮਾਰਿਆ ਤਾਂ ਉਹ ਮੈਂ ਉਹ ਨਹੀਂ ਅਦਾਜ਼ਰ ਕੋੜਾ ਕੋੜਾ ਬੀਜ ਕਰਦਾ ਇਹ ਕਿ ਵੈਲੇ ਟੋ ਲਾ ਨੀ ਬੋਲ ਬੀਟੇ ਦਾ ਨਾਮ ਜ ਹੈ ਅਮਰਤਪਾਲ ਸਿੰਘ ਜੀ ਤੇ 8 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਵੇਸ ਤੇ ਗਿਆ ਸੀ ਇੰਗਲੈਂਡ ਤੇ ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੇ ਉਹਦੇ ਮਾਮੇ ਦੇ ਸਿਕਟਰੀ ਸੀ ਉਹਨਾਂ ਨੇ ਦਾਖਲ ਦੁਸ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਉਤੋ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11-12 ਵਜੇ ਵੀ ਡੈਥ ਹੋ ਗਈ ਆ ਇਸ ਤਰੀਕੇ ਨਾਲ ਕੀ ਗੱਲ ਜੀ ਨਮੂਨੀਆਂ ਹੋ ਗਿਆ ਜੀ ਨਮੂਨੀਆਂ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਐਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਆ ਬਾਹਰ ਪਰ ਮੁਸ਼ਕਿਲ ਹਾਤੇ 12 ਦੇ ਵੀ 6 ਮਹੀਨੇ ਪਹਿਲਾਂ ਗਿਆ ਸੀ 8 ਮਹੀਨੇ ਪਹਿਲਾਂ ਗਿਆ ਜੇ ਬਾਹਰ ਛੜੀ ਵੇਛ ਤੇ ਗਿਆ ਜੀ ਛੜੀ ਵੇਛ ਤੇ ਗਿਆ ਜੀ ਕੀ ਗੱਲਬਾਤ ਕੀ ਘਰ ਦੇ ਹਾਲਾਤ ਕਿਦਾਂ ਦੇ ਘਰ ਦੇ ਹਾਲਾਤ ਤੇ ਪਹਿਲੀ ਹੈਗੀ ਸੀ 2.5 ਕਿਲੇ ਉਹ ਵੀ ਇਹਨਾਂ ਨੇ ਗੈਣੇ ਕਰਕੇ ਫੇਰ ਹੀ ਭੇਜਿਆ ਸੀ ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਹਾਜ਼ਰ ਜੀ ਤੇ ਉਹਨਾਂ ਨੇ ਪਹਿਲੀ ਗਣੇ ਭੇਜ ਪਾ ਕੇ ਫੇਰੀ ਭੇਜਿਆ ਕਰਜ਼ਾ ਹੀ ਲਿਖ ਕੇ ਸਾਰਾ ਚੁੱਕ ਕੇ ਭੇਜਿਆ ਤੇ ਹੁਣ ਤਾਂ ਵਿਚਾਰੇ ਦੀ ਮਾੜੀ ਹਾਲਤ ਹੈ ਬੇਟਾ ਹੈ ਭੈਣ ਇੱਕ ਭੈਣਾਂ ਤੇ ਇੱਕ ਇਹੋ ਹੀ ਭਰਾ ਅਸੀਂ ਇਕੱਲਾ ਹੀ ਬਸ ਹੈ ਦੋਵੇਂ ਭੈਣ ਭੈਣ ਵੀ ਵਿਆਹਣ ਵਾਲੀ ਆ ਤੇ ਹੁਣ ਬੜਾ ਮੁਸ਼ਕਲ ਆ ਗੁਜ਼ਾਰਾ ਕਰਦਾ ਇਹੋ ਹੀ ਕਰਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਰਿਹਾ ਸੀ ਕਿ ਉਹ ਅੱਠ ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜੇ ਸਵੇਰੇ ਗੱਲ ਕਰੂੰਗਾ ਮੈਂ ਠੀਕ ਨਹੀਂ ਹੈ ਤੇ ਥੋੜੇ ਮੈਂ ਸੁਬਾਹ ਗੱਲ ਕਰੂੰਗਾ ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਹਤਰੀ ਸੀ ਉਹਨਾਂ ਦੇ ਉਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ ਅਸੀਂ ਦਫ਼ਤਰ ਕਰਾਉਣ ਲੱਗੇ ਆਂ ਤੇ ਰਾਤ ਨੂੰ ਹੋਈ ਮੜੀ ਵੀਡੀਓ ਕੱਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ ਪਰ ਸਵੇਰੇ 11 12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ ਕੀ ਮੰਗ ਕਰਦੇ ਜੀ ਡੈੱਡ ਬੋਡੀ ਵਾਪਸ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰਿਵਾਰਨ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ ਵੱਤਵਾਂ ਸਹਿਯੋਗ ਦਿੱਤਾ ਜਾਵੇ ਬਹੁਤ ਗਰੀਬ ਪਰਿਵਾਰ ਆ ਤੇ ਵਾਈ ਸਿਰ ਤੇ ਜੀ ਸ਼ੁਰੂ ਤੋਂ ਅਸੀਂ ਸਾਰਾ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ ਬਾਹਰ ਪੀਆ ਚੰਗੇ ਪੋਖਵਾਤੇ ਭੇਜੀ ਤਾਂ ਅਸੀਂ ਤੇ ਬੱਚੇ ਨੂੰ ਆਨੇ ਆਂ ਵੀ ਚੰਗਾ ਕੋਈ ਨਾ ਕੋਈ ਸੌਰ ਜਵੇ ਸਾਡੀ ਜ਼ਿੰਦਗੀ ਸੌਖੀ ਹੋ ਜਾਏ ਬੱਚਿਆਂ ਦੀ ਜ਼ਿੰਦਗੀ ਜਾਂ ਸੌਖੀ ਹੋ ਜਾਏ ਪਰ ਇਹ ਥੋੜਾ ਪਤਾ ਵੀ ਪਿਆਲੀ ਵੀ ਜਾਂਦੀ ਰਹਿਣੀ ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ ਲਾਈਆਂ ਮੱਝਾਂ ਵੀ ਵੇਚ ਲਈ ਵੇਚਤੀਆਂ ਤੋਂ ਵੀ ਕਰ ਜਾਂਦਾ ਰਹਿਣਾ ਸਭ ਕੁਝ ਮੇਰਾ ਨਾਮ ਗਰੇਸ ਸਿੰਘ ਜੀ ਤੇ ਬੱਚੇ ਦਾ ਨਾਮ ਅਰਵਤਾਲ ਸਿੰਘ ਜੀ ਤੇ ਅਸੀਂ ਸਟੱਡੀ ਵੇਜ ਤੇ ਉਹਨੂੰ ਇੰਗਲੈਂਡ ਭੇਜਿਆ ਸੀ ਤੇ ਉਹ ਮਤਲਬ 8 ਮਹੀਨੇ ਨੂੰ ਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜੀ ਜਿਹੀ ਇੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ ਉਹਦੀ ਤੋਂ ਉਹਦੀ ਮੜਕੀ ਉਹਦੀ ਡੈਥ ਹੋ ਗਈ ਆ ਤੇ ਅਸੀਂ ਤੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ ਸਾਡੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ ਕੁਵੀ 25 ਲੱਖ ਰੁਪਏ ਲਾਇਆ ਸੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੁੜੀ ਤੇ ਅਸੀਂ ਤੇ ਸਰਕਾਰ ਕੋਲ ਜੀ ਮੰਗ ਕਰਦੇ ਆ ਪੀ ਸਰਕਾਰ ਜਿਤਨਾ ਵੀ ਸਾਡੇ ਬੱਚੇ ਦੀ ਮਗਾਵੇ ਅਸੀਂ ਸਾਰਿਆਂ ਅਸਮਾ ਇੱਥੇ ਕਰਨੀਆਂ ਚਾਹੁੰਦੇ ਆਂ ਹੋਰ ਤੂੰ ਸਾਨੂੰ ਕੁਝ ਕੁਝ ਕਰ ਨਹੀਂ ਸਕਦੇ ਤੇ ਬਾਕੀ ਜੋ ਜੇ ਕੋਈ ਉਧਰ ਦੀ ਸਰਕਾਰ ਸਾਡੀ ਮਤ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ ਉਹ ਜ਼ਰੂਰ ਕਰੇ ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾ ਹਾਂ ਇਹ ਹੋਰ ਪਰੇਸ਼ਾਨ ਆ ਸੁਖਲੀ ਕੀਤਾ ਸੀ ਤੂੰ ਹੀ ਹੋ ਗਿਆ ਕੀ ਗੱਲ ਹੈ ਯਾਰ ਅਖਰੀ ਜਿਹੜੇ ਗੱਲ ਲਈ ਤੁਹਾਡੀ ਉਹ ਨਾਲ ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ ਜਾ ਉਹਨੂੰ ਇਹਨੂੰ ਕੁਝ ਨਹੀਂ ਪਤਾ ਲੱਗਾ ਕਿ ਮੈਨੂੰ ਕੀ ਹੁੰਦਾ ਕਿ ਅਸੀਂ ਜਦੋਂ ਗੱਲ ਮੇਰੀ ਪਿਛਲੇ ਹਰ ਵਾਰ ਹੋਈ ਹੈ 4 ਵਜੇ ਤੇ ਆਂਦਾ ਸੀ ਮੈਂ ਡੜੀ ਫੁਲਕਾ ਸ਼ਿਕ ਲੱਗਾ ਮੈਂ ਬਿਲਕੁਲ ਠੀਕ ਠਾਕ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ ਤੇ ਜਦੋਂ 9 ਵਜੇ ਆਦੇ ਉਹਨੇ ਮੈਸੇਜ ਕੀਤਾ ਮੈਂ ਕੱਲ ਨੂੰ ਗੱਲ ਕਰੂੰਗਾ ਤੇ ਅਸੀਂ ਫੋਨ ਲਾਉਣ ਲੱਗੇ ਆ ਤੇ ਉਹਨੇ ਜਨੂੰ ਸਾਡੀ ਗੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ ਉਹਨੇ ਫੋਨ ਕੀਤਾ ਵੀ ਭਾਜੀ ਮੈਨੂੰ ਉਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅਮਰਤਪਾਲ ਜਿਹੜਾ ਨੇ ਉਹ ਥੋੜਾ ਢਿੱਲਾ ਹੋ ਗਿਆ ਹੈ ਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ ਉਹ ਉਸੇ ਵੇਲੇ ਘੜੀ ਲੈ ਕੇ ਆਪਣੀ ਚੱਲ ਪਏ ਆ ਉਦੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ ਮੈਨੂੰ ਕਹਿੰਦਾ ਪਾਜੀ ਅਮਰਤਪਾਲ ਥੋੜਾ ਢਿੱਲਾ ਆ ਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ ਮਬੂਲੀ ਢਿੱਲਾ ਬਾਕੀ ਏਡੀ ਵਾਰੀ ਜਿਆਦਾ ਗੱਲ ਨਹੀਂ ਕੀ ਮੈਂ ਹੁਣ ਇਹਨੂੰ ਹਸਪੀਟਲ ਖੜ ਕੇ ਚੈੱਕ ਕਰਵਾ ਕੇ ਦਵਾਈ ਲਿਆਉਣਾ ਆ ਤੇ ਮੈਂ ਕਿਹਾ ਕੋਈ ਗੱਲ ਨਹੀਂ ਪਾਜੀ ਤੁਸੀਂ ਲਿਆਓ ਤੇ ਬੱਚੇ ਦਾ ਵੀ ਬਾਹਰ ਹੋ ਜਾਂਦਾ ਜਿਹੜੀ ਮੈਨੂੰ ਜਿਆਦਾ ਕੋਈ ਪ੍ਰੋਬਲਮ ਨਹੀਂ ਠੀਕ ਹੈ ਮੈਂ ਤੇ ਕੋਈ ਨਹੀਂ ਦਵਾਈ ਉਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ ਉਥੇ ਦਵਾਈ ਦੋਈ ਦਿੱਤੀ ਆ ਬਾਗ ਦੇ ਵਿੱਚ ਉਹਨਾਂ ਪਰੌਣਿਆਂ ਨੇ ਜਦੋਂ ਜਾ ਕੇ ਉਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਇਹਨੂੰ ਮੜਾ ਜਾਂ ਨਮੂਨਿਆਂ ਕਿਤੇ ਹੋਇਆ ਵਾ ਤੇ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਇਹ ਬਸ ਠੀਕ ਹੋ ਜਣੀ 2-14 ਚ ਹੋ ਜੂਗੀ ਤੇ ਇਹਨੂੰ ਛੁੱਟੀ ਦੇ ਦਾਂਗੇ ਪਰ ਉਹ ਠੀਕ ਨਹੀਂ ਹੋਈ ਅੱਜ ਫੋਨ ਆ ਗਿਆ ਵੀ ਉਹਦੀ ਕਿੰਨੇ ਕ' ਵਜੇ ਤਾਂ ਫੋਨ ਆਇਆ ਸਾਨੂੰ 12 ਵਜੇ ਫੋਨ ਆਇਆ ਕਿਹਦਾ ਫੋਨ ਆਇਆ ਜੀ ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇ ਦਾ ਸਾਡਾ ਪਰੌਣਾ ਉਥੇ ਉਹਦਾ ਫੋਨ ਆਇਆ ਕੋਈ ਸੁਪਨਾ ਯਾਦ ਹੁੰਦਾ ਕਿ ਗੱਲ ਕੀ ਹੈ ਮੈਂ ਆ ਪੂਰੀ ਕੰਮੀ ਘਰ ਚ ਆ ਗੇ ਜਾਂ ਜਿੱਦਾਂ ਪਾਜੀ ਬੱਚੇ ਪਾਜੀ ਬੱਚੇ ਤਾਂ ਦੇ ਪਹਿਲੇ ਵੀ ਛੱਡਾਵਾਂਗੇ ਤੁਹਾਨੂੰ ਸੁਖ ਦੇ ਦਵਾਂਗੇ ਤੁਸੀਂ ਕੰਮ ਨਾ ਕਰਿਓ ਤੁਹਾਨੂੰ ਗੱਡੀਆਂ ਤੇ ਘੁਮਾਵਾਂਗੇ ਅਸੀਂ ਕਰ ਜੋਗੇ ਰਹਿਗੇ ਮਾਪਿਓ ਭੇਜਦੇ ਬੱਚਿਆਂ ਨੂੰ ਬਾਹਰ ਬੱਚਾ ਇਸੋ ਕਿ ਥਾਂ ਦੀ ਆਣ ਹੋ ਨਹੀਂ ਜਾਂਦੀ ਆ ਤਾਂ ਕੀ ਵੀਲ ਕਰਨਾ ਚਾਹੁੰਦੇ ਮਾਪਿਓ ਬਾਪੇ ਇਹਨਾਂ ਦੇ ਬਹੁਤ ਔਖਾ ਜੀ ਬੱਚੇ ਨਾ ਉਹ ਜੀਂਦਿਆਂ ਚ ਤਾਂ ਨ ਮਰਿਆ ਚ ਕਿਸੇ ਜੋਗੀ ਨਹੀਂ ਰਹਿੰਦੇ ਅੱਜ ਦਿਨ ਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਦਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ ਉਹ ਆਪਣਾ ਸੋਚ ਸਮਝੋ ਤੇ ਫੇਰ ਬੱਚੇ ਉਹ ਬੱਚੇ ਵੀ ਜ਼िद ਕਰਦੇ ਆ ਤੇ ਮਾਪੇ ਜੇ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਭੇਜਣਾ ਪੈਂਦਾ ਤੇ ਹੁਣ ਜਿਹੜੀ ਆਸਤੀ ਬਣ ਗਈ ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੀ ਵੀ ਨਹੀਂ ਤੇ ਹੁਣ ਪੈਣ ਭਰਾਵਾ ਗੱਡੀ ਹੱਥ ਜੋੜ ਕੇ ਬੈਂਦੀ ਸਾਰੇ ਚਲੋ ਇੱਕ ਦੂਜੇ ਦਾ ਸਾਥ ਜਿੱਤਣ ਵਾਲਾ ਹੁਣ ਇਦਾਂ ਦੀ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ ਠੀਕ ਕਹਿਣਾ ਚਾਹੁੰਦੇ ਹੋ ਤੁਸੀਂ ਬੇਟੇ ਤੁਹਾਨੂੰ ਪਤਾ ਲੱਗਾ ਤੁਹਾਨੂੰ ਕਿੰਨਾ ਟਾਈਮ ਪਹਿਲਾਂ ਗੱਲ ਹੋਈ ਸੀ ਕੀ ਗੱਲ ਹੋਈ ਸੀ ਕੀ ਸੁਪਨੇ ਸੀ ਤੇ ਸੁਕੀ ਕਾ ਮਾਮਾ। ਤਦੋਂ ਦਾ ਯਾਦ ਰਹੀ। ਇਹ ਦਵਾਰੋ ਇਹ 4 ਵਜੇ। ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ। ਉਹ ਵੱਦਾਂ ਕਿੰਨਾ ਗੱਲਾਂ ਕਰਦਾ ਰਿਹਾ। ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰੂੰਗਾ। ਇਹ ਇਹ ਗੱਭੂ ਪੁੱਛਿਆ ਵੀ ਕਿਉਂ? ਉਹਨਾਂ ਇੰਨਾ ਸਾਝੜਨ ਡਿਆ ਇਹ ਕੋਈ ਗੱਲ ਨਹੀਂ ਹੁੰਦੀ ਕੋਈ ਫੋਨ ਦੇ। ਫਿਰ ਉਹ ਤਾਂ ਬਾਅਦ ਚ ਗੱਲ ਸੁਪਨੇ ਦੱਸਿਆ ਨੇ ਸੁਪਨੇ ਇੱਥੋਂ ਤੋਂ ਬੜੇ ਚਾਵਾਂ ਨਾ ਗਿਆ ਸੀ ਵਧੀਆ ਗਿਆ ਸੀ ਹੁਣ ਉੱਥੇ ਤੇ ਵਾਹ ਟੈਨਸ਼ਨ ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ ਪਤਾ ਨਹੀਂ ਹਮ ਤੇ ਗੱਲ ਹੁੰਦੀ ਸੀ ਕਦੀ ਕਹਿੰਦਾ ਹੀ ਮੈਂ ਆ ਚੀਜ਼ ਪੂਰੀ ਕਰਨੀ ਆ ਗਈ ਤੇਰਾ ਕਰੂੰਗਾ ਕਦੋਂ ਆਉਂਗਾ ਆਏ ਅੰਦਾ ਅੰਦਾ ਹੀ ਮੰਮੀ ਕੋਈ ਨਹੀਂ ਆਪਣੀ ਗਰੀਬੀ ਨਿਕਲ ਜਾਊ ਗਰੀਬੀ ਨਿਕਲ ਜਾ ਤੂੰ ਸਾਰੀ ਉਮਰ ਆਪਾ ਸੋਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤ ਫਿਕਰ ਕਰਾ ਕਰ ਟੈਨਸ਼ਨ ਨਾ ਲਿਆ ਕਰ ਤੋਂ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ। ਨਾਲ ਯਾਰ ਵੀ ਬਹੁਤ ਚੀਜ਼ਾਂ ਕਰਾਂਗਾ। ਆਪਾਂ ਗੱਲ ਵੀ ਜਿਹੜੀ ਉਹਦਾ ਸੁਪਨਾ ਹੀ ਮੈਂ ਭੈਣ ਦਾ ਵਿਆਹ ਕਰਾਂਗਾ ਮੈਂ ਗਰੀਂਦਾ ਦੀ ਗੱਲ ਆ। ਇਹਨੂੰ ਤਾਂ ਦੇਖਦਾ ਕਿ ਮੇਰੇ ਕੋਲ ਬਾਹਰ ਆ ਜੂਗੀ। ਅਸੀਂ ਦੋਵੇਂ ਭੈਣ ਬਰਾ ਇਕੱਠੇ ਰਹਿਵਾਂਗੇ। ਮਮੀ ਕਦੋਂ ਬੰਨਣਾ ਦੀ ਜਦ ਕੰਮ ਬਣ ਜਾਊਗਾ ਤੈਨੂੰ ਇੱਧਰ ਖਲਾ ਦਿਓ ਜੀ। ਅਸੀਂ ਦੋਵੇਂ ਜਿਹੜੇ ਇਕੱਠੇ ਰਹਿਵਾਂਗੇ। ਕੀ ਬੰਦਾ ਦੇਸ਼ ਵਿਦੇਸ਼ਾਂ 'ਚ ਇੰਨੇ ਮਾਵਾ ਦੇ ਪੁੱਤ ਮਾਰੇ ਨੇ ਦੇਸ਼ਾਂ ਦੇ ਵਿੱਚ ਜਾ ਕੇ ਇਦਾਂ ਕੁਝ ਹੋ ਰਿਹਾ ਹੈ ਕੀ ਉਹਨਾਂ ਨੂੰ ਕੋਈ ਕਹਿਣਾ ਚਾਹੀਦਾ ਨੇ ਆੜੇ ਨੂੰ ਭੇਜਣਾ ਚਾਹੀਦਾ ਹੈ ਮੈਂ ਕਹਿੰਦੀ ਬਾਹਰ ਦਾ ਤੇ ਨਾਂ ਵੀ ਨਾ ਲਵੋ ਬਸ ਇੱਧਰ ਥੋੜੀ ਖਾ ਲੋ ਵਧੀਆ ਆ ਪਰ ਬਾਹਰ ਨਾ ਖਾਓ ਬਾਹਰ ਨਾ ਖਾਓ ਦੇਖੋ ਵੇਖੋ